ਨਮਸਕਾਰ ਦੋਸਤੋ। ਦੋਸਤੋ, ਬੰਦਾ ਮੱਖਣ ਲਾਉਣ ਦੇ ਵਿੱਚ ਕਿਸ ਹੱਦ ਤੱਕ ਗਿਰ ਸਕਦਾ ਹੈ, ਤੁਹਾਨੂੰ ਇੱਕ ਸਟੋਰੀ ਸੁਣਾਉਂਦਾ ਹੈ। ਇੱਕ ਕੰਪਨੀ ਦਾ ਵਿੱਚ ਇੱਕ ਬੰਦਾ ਜੌਬ ਕਰਦਾ ਸੀ। ਉਹ ਜਿਹੜਾ ਕੰਪਨੀ ਦਾ ਮਾਲਕ ਹੁੰਦਾ ਹੈ, ਉਹ ਸਾਰਾ ਉਹਦਾ ਕੰਮ ਉਹ ਕਰਦਾ ਸੀਗਾ। ਕੰਮ ਇਨਸ ਮੀਨਸ ਕਿ ਅਫੀਸ਼ੀਅਲ ਕੰਮ ਦੇ ਵਿੱਚ ਉਹਨੂੰ ਕੋਈ ਇੰਟਰਸਟ ਨਹੀਂ ਸੀਗਾ। ਘਰ ਦੇ ਜੋ ਕੰਮ ਸੀਗੇ, ਸਬਜ਼ੀ ਲਿਆਉਣੀ, ਬਾਜ਼ਾਰ ਜਾਣਾ, ਬੱਚਿਆਂ ਨੂੰ ਸਕੂਲ ਛੱਡਣਾ, ਹੋਰ ਚੀਜ਼ਾਂ ਕਰਨੀਆਂ, ਘਰ ਵਾਲੀ ਨੂੰ ਉਹਦੀ ਬਾਜ਼ਾਰ ਲੈ ਜਾਣਾ, ਉਹ ਸਾਰੇ ਕੰਮ ਜਿਹੜੇ ਉਹ ਕਰਦਾ ਸੀਗਾ। ਜਦੋਂ ਕਿ ਰੱਖਿਆ ਉਹਨੂੰ ਅਫੀਸ਼ੀਅਲ ਕੰਮ ਵਾਸਤੇ ਸੀਗਾ, ਆਫਿਸ 'ਚ ਕੰਮ ਕਰਨ ਵਾਸਤੇ, ਪਰ ਉਹ ਕਰਦਾ ਸਾਰੇ ਉਹਦੇ ਨਿੱਜੀ ਕੰਮ ਸੀਗਾ। ਤਾਂ ਜਿਹੜਾ ਉਹ ਮਾਲਿਕ ਸੀਗਾ, ਉਹ ਵੀ ਉਹ ਤੋਂ ਖੁਸ਼ ਸੀਗਾ ਅਤੇ ਉਹਨੂੰ ਇੰਕਰੀਮੈਂਟ ਵੀ ਟਾਈਮ ਸਿਰ ਲੱਗਦਾ ਅਤੇ ਸੈਲਰੀ ਵਗੈਰਾ ਹੋਰ ਜਿਹੜਾ ਸਾਰੇ ਤਰ੍ਹਾਂ ਦੇ ਫਾਇਦੇ ਸੀਗੇ ਉਹਨੂੰ ਸ ਦੂਜੇ ਇੰਪਲਾਈਆਂ ਤੋਂ ਪਹਿਲਾਂ ਮਿਲਦੇ ਸੀਗੇ। ਦੂਜੇ ਇੰਪਲਾਈ ਜਿਹੜੇ ਸੀਗੇ ਆਫਿਸ 'ਚ ਕੰਮ ਕਰਦੇ ਸੀਗੇ ਅਤੇ ਲੇਕਿਨ ਉਹਨਾਂ ਨੂੰ ਰੱਖਿਆ ਫਿਰ ਵੀ ਉਸ ਤੋਂ ਪਿੱਛੇ ਜਾਂਦਾ ਸੀਗਾ। ਤਾਂ ਦੋਸਤੋ, ਮੱਖਣ ਲਾਉਣ ਦੇ ਵਿੱਚ ਆਦਮੀ ਕਿੰਨਾ ਗਿਰ ਸਕਦਾ ਹੈ। ਇੱਕ ਦਿਨ ਕੀ ਹੋਇਆ, ਉਹਦੀ ਜਿਹੜਾ ਮਾਲਕ ਹੁੰਦਾ ਉਹਦੀ ਮਾਂ ਮਰ ਜਾਂਦੀ ਹੈ। ਸਾਰੇ ਜਿਹੜੇ ਇੰਪਲਾਈ ਹੈ ਉਹਦੇ ਘਰੇ ਜਾਂਦੇ ਆ ਅਫਸੋਸ ਕਰਨ, ਜਿਸ ਦਿਨ ਸੰਸਕਾਰ ਹੋਣਾ ਹੁੰਦਾ। ਤਾਂ ਉਹ ਦੇਖਦੇ ਆ ਕਿ ਉਹ ਬੰਦਾ ਜਿਹੜਾ ਜ਼ਿਆਦਾ ਬੌਸ ਦੇ ਨੇੜੇ ਸੀ, ਉਸ ਦਿਨ ਕਿਤੇ ਨਹੀਂ ਦਿਖ ਰਿਹਾ ਸੀਗਾ। ਅਤੇ ਉਹ ਸਾਰੇ ਦੇਖਦੇ ਆ ਆਸੇ ਪਾਸੇ ਵੀ ਯਾਰ ਅੱਜ ਤਾਂ ਉਹਨੂੰ ਸਭ ਤੋਂ ਪਹਿਲਾਂ ਇੱਥੇ ਹੋਣਾ ਚਾਹੀਦਾ ਸੀਗਾ, ਅਸੀਂ ਤਾਂ ਆਪਦੇ ਆਪ ਨੂੰ ਸਮਝੀ ਜਾਂਦੇ ਸੀ ਅਸੀਂ ਲੇਟ ਹੋ ਗਏ, ਪਰ ਉਹ ਆ ਕੇ ਅਸੀਂ ਦੇਖਦੇ ਹਾਂ ਵੀ ਉਹ ਇੱਥੇ ਹੈ ਹੀ ਨਹੀਂ ਗਾ ਯਾਰ। ਅਤੇ ਬੜਾ ਉਹਨਾਂ ਨੂੰ ਇਸ ਚੀਜ਼ ਦਾ ਅਚੰਭਾ ਲੱਗਿਆ ਅਤੇ ਸਾਰੇ ਜਣਿਆਂ ਨੇ ਉਹਨਾਂ ਦੇ ਘਰੇ ਬੰਦੋਬਸਤ ਕੀਤਾ ਉਹਦੇ ਸੰਸਕਾਰ ਵਾਸਤੇ, ਫੁੱਲ ਫੁੱਲ ਲੈ ਕੇ ਆਏ, ਐਂਬੂਲੈਂਸ ਦਾ ਇੰਤਜ਼ਾਮ ਕੀਤਾ ਹੋਰ ਹੈ। ਅਤੇ ਦੋਸਤੋ, ਉਹਦੀ ਮਾਂ ਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਪਾ ਕੇ ਸ਼ਮਸ਼ਾਨ ਘਾਟ 'ਤੇ ਲੈ ਜਾਂਦੇ ਹੈ। ਉਹ ਜਾ ਕੇ ਉੱਥੇ ਕੀ ਦੇਖਦੇ ਹੈ ਕਿ ਇਹਦੀ ਮਾਂ ਦੇ ਸੰਸਕਾਰ ਤੋਂ ਪਹਿਲਾਂ ਹੀ ਉੱਥੇ ਲਾਈਨ ਲੱਗੀ ਹੋਈ ਸੀ, ਹੋਰ ਵੀ ਸੋਲਾਂ ਸਤਾਰਾਂ ਸੰਸਕਾਰ ਹੋਣੇ ਸੀਗੇ ਉੱਥੇ। ਤਾਂ ਉੱਥੇ ਉਹਨੂੰ ਦੇਖ ਕੇ ਬੌਸ ਨੂੰ ਬੜਾ ਗੁੱਸਾ ਆਉਂਦਾ ਵੀ ਐਂ ਤਾਂ ਸ਼ਾਮ ਹੋ ਜਾਊਗੀ, ਅੱਜ ਮੇਰੀ ਮਾਤਾ ਦਾ ਸੰਸਕਾਰ ਹੀ ਨਹੀਂ ਹੋਣਾ। ਅਤੇ ਬੜਾ ਗੁੱਸਾ ਆਉਂਦਾ ਉਹਨੂੰ। ਉਹ ਗੁੱਸਾ ਜਿਹੜਾ ਉਹ ਆਪਦੇ ਇੰਪਲਾਈਆਂ 'ਤੇ ਵੀ ਕੱਢ ਰਿਹਾ, ਹੋਰਾਂ 'ਤੇ ਵੀ ਕੱਢ ਰਿਹਾ ਅਤੇ ਨਾਲ ਨਾਲ ਉਹਨੂੰ ਰੋਣ ਵੀ ਆ ਰਿਹਾ ਇਸ ਗੱਲ 'ਤੇ ਵੀ ਮੇਰੀ ਮਾਂ ਦਾ ਕਿਵੇਂ ਸੰਸਕਾਰ ਹੋਊਗਾ। ਅਤੇ ਜਦੋਂ ਦੋਸਤੋ ਜਿਹੜੀ ਲਾਈਨ ਲੱਗੀ ਹੁੰਦੀ ਹੈ, ਲਾਸ਼ਾਂ ਲੇਟੀਆਂ ਹੁੰਦੀਆਂ, ਤਾਂ ਉਹਦੇ 'ਚ ਦੋ ਨੰਬਰ ਵਾਲੀ ਲਾਸ਼ ਹੈ ਜਿਹੜੀ ਉੱਠ ਕੇ ਖੜ੍ਹੀ ਹੋ ਜਾਂਦੀ ਹੈ। ਜਦੋਂ ਉੱਠ ਕੇ ਖੜ੍ਹੀ ਹੋ ਜਾਂਦੀ ਹੈ, ਸ਼ਮਸ਼ਾਨ ਘਾਟ 'ਚ ਹਫੜਾ ਦਫੜੀ ਮੱਚ ਜਾਂਦੀ ਹੈ, ਲੋਕ ਡਰ ਕੇ ਭੱਜਦੇ ਹੈ। ਜਦੋਂ ਡਰ ਕੇ ਭੱਜਦੇ ਹੈ ਤਾਂ ਦੋਸਤੋ ਜਿਹੜਾ ਉਹ ਲਾਸ਼ ਲੇਟੀ ਹੁੰਦੀ ਹੈ, ਦੋ ਨੰਬਰ 'ਤੇ ਖੜ੍ਹਾ ਹੁੰਦਾ, ਤਾਂ ਉਹ ਉਹੀ ਆਦਮੀ ਹੁੰਦਾ ਜਿਹੜਾ ਕਿ ਆਪਦੇ ਬੌਸ ਨੂੰ ਹਮੇਸ਼ਾ, ਮਾਲਕ ਨੂੰ ਮੱਖਣ ਲਾਉਂਦਾ ਹੁੰਦਾ ਸੀ, ਜਿਹੜਾ ਉਹਦੇ ਨੇੜੇ ਸੀਗਾ। ਤਾਂ ਉਹ ਸਭ ਤੋਂ ਪਹਿਲਾਂ ਖੜ੍ਹਾ ਹੋ ਕੇ ਆਪਦੇ ਜਿਹੜੇ ਮਾਲਕ ਤੋਂ, ਜਿਹੜਾ ਕੰਪਨੀ ਦਾ ਹੁੰਦਾ, ਉਹ ਤੋਂ ਮਾਫੀ ਮੰਗਦਾ ਵੀ ਮੈਂ ਸੌਰੀ ਵੀ ਮੈਂ ਘਰੇ ਨਹੀਂ ਆ ਸਕਿਆ, ਵੀ ਜੋ ਘਰ ਦੇ ਸੀ ਬੰਦੋਬਸਤ ਸੀ ਉਹ ਮੈਂ ਨਹੀਂ ਕਰਾ ਸਕਿਆ, ਪਰ ਮੈਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਵੀ ਸ਼ਮਸ਼ਾਨ ਘਾਟ ਦੇ ਵੀ ਇੰਤਜ਼ਾਮ ਕਰਨਾ ਹੈ, ਤਾਂ ਮੈਥੋਂ ਸਭ ਤੋਂ ਪਹਿਲਾਂ ਮੈਂ ਸ਼ਮਸ਼ਾਨ ਘਾਟ ਦੇ ਵਿੱਚ ਆਉਣਾ ਆਉਣ ਨੂੰ ਪ੍ਰੈਫਰੈਂਸ ਦਿੱਤੀ, ਕਿਉਂਕਿ ਜਦੋਂ ਮੈਨੂੰ ਇਹ ਵੀ ਪਤਾ ਲੱਗਿਆ ਵੀ ਇੱਥੇ ਕੋਈ ਵੱਡਾ ਹਾਦਸਾ ਹੋ ਕੇ ਜਿਹੜੇ ਲੋਕ ਮਰ ਗਏ ਹੈ, ਇਸ ਕਰਕੇ ਇੱਥੇ ਲਾਈਨ ਲੱਗੀ ਹੋਊਗੀ, ਤਾਂ ਇਸ ਕਰਕੇ ਮੈਂ ਲਾਸ਼ ਬਣ ਕੇ ਜਿਹੜਾ ਲੇਟ ਗਿਆ ਅਤੇ ਮੈਂ ਜਿਹੜੀ ਆਪਣੀ ਵਾਰੀ 'ਤੇ ਕਬਜ਼ਾ ਕਰ ਲਿਆ ਵੀ ਜਦੋਂ ਬੌਸ ਆਪਣੀ ਮਾਂ ਨੂੰ ਲੈ ਕੇ ਆਊਗਾ ਤਾਂ ਤਾਂ ਉਹਨੂੰ ਲਾਈਨ 'ਚ ਨਾ ਲੱਗਣਾ ਪਵੇ। ਤਾਂ ਦੋਸਤੋ, ਤੁਸੀਂ ਸੋਚ ਸਕਦੇ ਹੋ ਵੀ ਜਿਹੜਾ ਆਦਮੀ ਹੈ ਜਿਹੜਾ ਕਿੱਥੋਂ ਤੱਕ ਮੱਖਣ ਲਾਉਣ ਦੇ ਵਿੱਚ ਗਿਰ ਸਕਦਾ ਹੈ। ਤਾਂ ਇਸ ਕਰਕੇ ਦੋਸਤੋ, ਮੱਖਣ ਘੱਟ ਲਾਇਆ ਕਰੋ। ਮੱਖਣ ਲਾਉਣਾ ਤਾਂ ਆਪਣੇ ਕੰਮ ਪ੍ਰਤੀ ਲਾਓ। ਜੇ ਤੁਸੀਂ ਕੰਮ ਕਰਦੇ ਹੋ, ਜੇ ਕੰਮ ਦੇ ਵਿੱਚ ਤੁਸੀਂ ਪੂਰੀ ਪਰਫੈਕਟ ਹੋ, ਤਾਂ ਤੁਹਾਡਾ ਜਿਹੜਾ ਸਾਰੇ ਬੰਦੇ, ਚਾਹੇ ਬੌਸ ਹੋਵੇ, ਚਾਹੇ ਕੋਈ ਕੰਪਨੀ ਦਾ ਮਾਲਕ ਹੋਵੇ, ਉਹ ਤੁਹਾਡੀ ਰਿਸਪੈਕਟ ਕਰੂਗਾ, ਕਿਉਂਕਿ ਮੱਖਣ ਲਾਉਣ ਵਾਲੇ ਤਾਂ ਬਹੁਤ ਤੁਰੇ ਫਿਰਦੇ ਹੈ। ਆਪਾਂ ਨੂੰ ਇੰਨਾ ਨਹੀਂ ਗਿਰਨਾ ਚਾਹੀਦਾ ਕਿ ਆਪਾਂ ਮੱਖਣ ਲਾਈਏ। Thank you ਦੋਸਤੋ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।